ਕੀ ਤੁਸੀਂ ਵੀ ਸੁੰਦਰ ਦਿਖਣ ਦੇ ਚੱਕਰ ਦੇ ਵਿੱਚ ਨੇਲ ਐਕਸਟੈਂਸ਼ਨ ਕਰਵਾਉਂਦੇ ਹੋ? ਤਾਂ ਸਾਵਧਾਨ ਹੋ ਜਾਓ, ਇਹ ਖਾਸ ਵੀਡੀਓ ਤੁਹਾਡੇ ਲਈ ਹੈ। ਇਸ ਨੇਲ ਐਕਸਟੈਂਸ਼ਨ ਨੂੰ ਡਾਕਟਰਾਂ ਦੇ ਵੱਲੋਂ ਕੈਂਸਰ ਦਾ ਨਾਮ ਦਿੱਤਾ ਗਿਆ ਹੈ ਕਿ ਕੈਂਸਰ ਦਾ ਖਤਰਾ ਵੱਧ ਸਕਦਾ ਹੈ। ਕਿ ਡਾਕਟਰ ਦੀਆਂ ਗੱਲਾਂ ਸੁਣ ਕੇ ਸ਼ਾਇਦ ਤੁਸੀਂ ਵੀ ਹੈਰਾਨ ਹੋ ਜਾਓਗੇ। ਇਸ ਦਾ ਬਚਾਅ ਵੀ ਦੱਸਿਆ ਹੋਇਆ ਹੈ, ਕਿਉਂਕਿ ਅਕਸਰ ਅੱਜ ਦੀ ਭੱਜ ਦੌੜ ਦੀ ਲਾਈਫਸਟਾਈਲ ਦੇ ਵਿੱਚ ਤੇ ਖੂਬਸੂਰਤ ਦਿਖਣ ਦੇ ਚੱਕਰ ਦੇ ਵਿੱਚ ਕੁੜੀਆਂ, ਔਰਤਾਂ ਅਕਸਰ ਨੇਲ ਐਕਸਟੈਂਸ਼ਨ ਕਰਵਾਉਂਦੀਆਂ ਨੇ, ਪਰ ਇਸ ਦੇ ਨੁਕਸਾਨ ਦੇ ਬਾਰੇ ਸ਼ਾਇਦ ਹੀ ਉਹਨਾਂ ਨੂੰ ਪਤਾ ਹੋਵੇਗਾ। ਦੱਸ ਦਈਏ ਕਿ ਕੈਂਸਰ ਇੱਕ ਅਜਿਹੀ ਬਿਮਾਰੀ ਹੈ ਜੋ ਦੁਨੀਆ ਭਰ ਦੇ ਵਿੱਚ ਫੈਲੀ ਹੋਈ ਹੈ। ਇਹ ਸਾਡੇ ਸਰੀਰ ਦੇ ਕਈ ਅੰਗਾਂ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਪਰ ਕੀ ਤੁਸੀਂ ਕੀ ਤੁਹਾਨੂੰ ਪਤਾ ਹੈਗਾ ਕਿ ਔਰਤਾਂ ਦੇ ਵਿੱਚ ਕੈਂਸਰ ਵਧਣ ਦਾ ਇੱਕ ਮੁੱਖ ਕਾਰਨ ਹੈ ਨਹੁੰ ਵੀ ਹੋ ਸਕਦਾ ਹੈ? ਤੁਸੀਂ ਬਹੁਤ ਵਾਰ ਸੁਣਿਆ ਹੋਵੇਗਾ ਪਲਾਸਟਿਕ ਦੀ ਵਰਤੋਂ, ਜਿਵੇਂ ਭਾਂਡਿਆਂ ਦੇ ਵਿੱਚ ਵੀ ਕੈਂਸਰ ਦੇ ਕਣ ਹੁੰਦੇ ਨੇ ਤੇ ਬਹੁਤ ਸਾਰੀਆਂ ਚੀਜ਼ਾਂ, ਜਿਵੇਂ ਕੈਮੀਕਲ ਟੈਟੂ ਬਣਾਉਣ ਦੇ ਵਿੱਚ ਵੀ, ਜੇ ਟੈਟੂ ਦੇ ਜਿਹੜੇ ਕਿ ਕੈਮੀਕਲਸ ਹੁੰਦੀਆਂ ਨੇ, ਟੈਟੂ ਬਣਾਉਣ ਦੇ ਨਾਲ ਵੀ ਕੈਂਸਰ ਫੈਲਦਾ ਹੈਗਾ, ਕਿਉਂਕਿ ਜਿਹੜੇ ਉਹਦੇ ਕੈਮੀਕਲਸ ਹੁੰਦੇ ਨੇ ਉਹ ਸਰੀਰ ਦੇ ਵਿੱਚ ਦਾਖਲ ਹੋ ਜਾਂਦੇ ਨੇ। ਤੇ ਕਿਤੇ ਨਾ ਕਿਤੇ ਜਿਹੜੇ ਲੋਕ ਵਾਲਾਂ ਦੇ ਉੱਤੇ ਵੀ ਆਪਣੀ ਕੈਮੀਕਲ ਦੀ ਵਰਤੋਂ ਜ਼ਿਆਦਾ ਕਰਦੇ ਨੇ, ਪਾਰਲਰ ਸੈਲੂਨ ਦੇ ਵਿੱਚ ਜਾ ਕੇ ਕੈਮੀਕਲ ਦੀ ਵਰਤੋਂ ਕਰਵਾਉਂਦੇ ਨੇ, ਤੇ ਉਹ ਗੱਲਾਂ ਤੁਸੀਂ ਸੁਣਿਆ ਹੀ ਹੋਣਗੀਆਂ, ਪਰ ਨੇਲ ਐਕਸਟੈਂਸ਼ਨ ਤੁਸੀਂ ਸ਼ਾਇਦ ਹੀ ਆ ਪਹਿਲੀ ਵਾਰ ਸੁਣ ਰਹੇ ਹੋਵੋਗੇ। ਜੀ ਹਾਂ, ਹਾਲ ਹੀ ਦੇ ਵਿੱਚ ਇੱਕ ਬ੍ਰਿਟਿਸ਼ ਔਰਤ ਨੂੰ ਸਕਿਨ ਕੈਂਸਰ ਹੋਇਆ, ਜਿਸ ਦਾ ਕਾਰਨ ਉਸ ਦੇ ਨਹੁੰ ਸੀ। ਦਰਅਸਲ ਉਸ ਔਰਤ ਨੂੰ ਨੇਲ ਐਕਸਟੈਂਸ਼ਨ ਕਰਵਾਉਣ ਦਾ ਬਹੁਤ ਸ਼ੌਕ ਸੀ, ਇਸ ਲਈ ਉਹ ਵਾਰ-ਵਾਰ ਆਪਣੇ ਨਹੁੰ ਦੇ ਉੱਤੇ ਅਕ੍ਰਿਲਕ ਰੰਗ ਵਾਲੇ ਨਕਲੀ ਨਹੁੰ ਲਗਵਾਉਂਦੀ ਹੁੰਦੀ ਸੀਗੀ। ਪਰ ਇਹ ਨਹੁੰ ਕੈਂਸਰ ਕਿਵੇਂ ਪੈਦਾ ਕਰ ਸਕਦੇ ਨੇ, ਆਓ ਜਾਣਦੇ ਹਾਂ ਇਸ ਖਾਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀ ਨਕਲੀ ਨਹੁੰ ਦੇ ਨਾਲ ਕੈਂਸਰ ਕਿਵੇਂ ਹੋਇਆ। ਤਾਂ ਪਲਾਸਟਿਕ ਦੇ ਬਣੇ ਇਹ ਨਹੁੰ ਲਗਾਉਣ ਦੇ ਲਈ ਇੱਕ ਟ੍ਰੀਟਮੈਂਟ ਕੀਤਾ ਜਾਂਦਾ ਹੈ, ਜਿਸ ਨੂੰ ਨੇਲ ਐਕਸਟੈਂਸ਼ਨ ਕਿਹਾ ਜਾਂਦਾ ਹੈ। ਹਾਲਾਂਕਿ ਇਹ ਸ਼ੁਰੂ ਦੇ ਵਿੱਚ ਮਸਤੀ ਦੇ ਲਈ ਕੀਤਾ ਜਾਂਦਾ ਸੀਗਾ, ਪਰ ਜੋ ਔਰਤਾਂ ਆਪਣੀ ਖੂਬਸੂਰਤੀ ਵਧਾਉਣ ਲਈ ਚੱਕਰ ਦੇ ਵਿੱਚ, ਪਰ ਹੁਣ ਉਹ ਇਸ ਨੂੰ ਹਮੇਸ਼ਾ ਕਰਵਾਉਂਦੀਆਂ ਨੇ। ਨੇਲ ਐਕਸਟੈਂਸ਼ਨ ਦੇ ਵਿੱਚ ਇੱਕ ਪ੍ਰਕਿਰਿਆ ਹੁੰਦੀ ਹੈ ਜਿਸ ਦੇ ਵਿੱਚ ਪਲਾਸਟਿਕ ਦੇ ਨਹੁੰ ਸਾਡੇ ਕੁਦਰਤੀ ਨਹੁੰਆਂ ਦੇ ਉੱਪਰ ਚਿਪਕਾ ਦਿੱਤੇ ਜਾਂਦੇ ਨੇ। ਇਸ ਨੂੰ ਚਿਪਕਾਉਣ ਦੇ ਲਈ ਜੋ ਗੂੰਦ ਵਰਤੀ ਜਾਂਦੀ ਹੈ ਉਹ ਨੁਕਸਾਨਦਾਇਕ ਰਸਾਇਣਾਂ ਦੇ ਨਾਲ ਬਣੀ ਹੁੰਦੀ ਹੈ। ਪਰ ਇਸ ਗੂੰਦ ਨੂੰ ਨੁਕਸ ਜੋ ਕਿ ਸੁਕਾਉਣ ਦੇ ਲਈ ਜਿਸ ਮਸ਼ੀਨ ਦੇ ਵਿੱਚ ਹੱਥ ਰੱਖੇ ਜਾਂਦੇ ਨੇ, ਉਸ ਤੋਂ ਨਿਕਲਣ ਵਾਲੀਆਂ ਯੂ ਵੀ ਕਿਰਨਾਂ ਕੈਂਸਰ ਦਾ ਕਾਰਨ ਬਣਦੀਆਂ ਨੇ। ਇਹ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਵੇਗਾ। ਇਸ ਮਸ਼ੀਨ ਦੇ ਵਿੱਚ ਹੱਥ ਘੱਟੋ ਘੱਟ ਦਸ ਮਿੰਟ ਲਈ ਰੱਖੇ ਜਾਂਦੇ ਨੇ। ਇੰਨਾ ਸਮਾਂ ਕੈਂਸਰ ਸੈੱਲ ਬਣਨ ਦੇ ਲਈ ਕਾਫੀ ਹੁੰਦਾ। ਤਾਂ ਅਪੋਲੋ ਹਸਪਤਾਲ ਲਖਨਊ ਦੇ ਡਾਕਟਰ ਅਨਿਮੇਸ਼ ਅਗਰਵਾਲ ਦੱਸਦੇ ਨੇ ਕਿ ਸਕਿਨ ਕੈਂਸਰ ਆਮ ਕੈਂਸਰਾਂ ਦੇ ਵਿੱਚੋਂ ਇੱਕ ਹੁੰਦਾ। ਇਹਨਾਂ ਦੇ ਵਿੱਚ ਦੱਸ ਦਈਏ ਕਿ ਮੈਲੇਨੋਮਾ ਕੈਂਸਰ ਹੁੰਦਾ ਹੈ, ਜੋ ਗੋਰੇ ਲੋਕਾਂ ਨੂੰ ਹੁੰਦਾ ਹੈ, ਜਿਸ ਦੀ ਵਜ੍ਹਾ ਧੁੱਪ ਹੁੰਦੀ ਹੈ। ਧੁੱਪ ਦੀਆਂ ਨੁਕਸਾਨਦੇਹ ਕਿਰਨਾਂ ਦੇ ਸੰਪਰਕ ਦੇ ਨਾਲ ਹੋਣ ਵਾਲਾ ਕੈਂਸਰ ਜਾਂ ਫਿਰ ਯੂਵੀ ਕਿਰਨਾਂ ਦਾ ਕੈਂਸਰ ਹੁੰਦਾ ਹੈ। ਤਾਂ ਬ੍ਰਿਟਿਸ਼ ਔਰਤ ਨੂੰ ਵੀ ਇਹ ਕੈਂਸਰ ਇਹਨਾਂ ਕਿਰਨਾਂ ਦੇ ਕਾਰਨ ਹੋਇਆ ਸੀਗਾ। ਇਸ ਦੇ ਨਾਲ ਨਾਲ ਜਿਨ੍ਹਾਂ ਲੋਕਾਂ ਦੀ ਰੋਗ ਪ੍ਰਤੀਰੋਧਕ ਸਮਰੱਥਾ ਜਿਹੜੀ ਸਮਰੱਥਾ ਹੁੰਦੀ ਹੈ, ਉਹ ਕਮਜ਼ੋਰ ਹੁੰਦੀ ਹੈ, ਉਹਨਾਂ ਦੇ ਵਿੱਚ ਇਹ ਖਤਰਾ ਵੱਧ ਹੁੰਦਾ ਹੈ। ਬ੍ਰਿਟਿਸ਼ ਔਰਤ ਨੂੰ ਕੈਂਸਰ ਹੋਣ ਦੇ ਉੱਤੇ ਉਸਦੇ ਨਹੁੰਆਂ ਦੇ ਨਹੁੰਆਂ ਦੇ ਉੱਤੇ ਕਾਲੇ ਧੱਬੇ ਹੋ ਗਏ। ਇਹ ਉਸਦੇ ਸਰੀਰ ਦੇ ਉੱਤੇ ਦਿਖਣ ਵਾਲਾ ਪਹਿਲਾ ਲੱਛਣ ਸੀ। ਇਸ ਦੇ ਨਾਲ ਨਾਲ ਕੁਝ ਹੋਰ ਲੱਛਣ ਕਿਵੇਂ ਹੁੰਦੇ ਨੇ, ਉਹ ਵੀ ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ। ਸਭ ਤੋਂ ਪਹਿਲਾਂ ਆਉਂਦਾ, ਸਰੀਰ ਦੇ ਕਈ ਹਿੱਸਿਆਂ ਦੇ ਉੱਤੇ ਕਾਲੇ ਕਾਲੇ ਧੱਬੇ ਹੋਣ ਲੱਗ ਪੈਂਦੇ ਨੇ ਤੇ ਖੁਰਦਰੀ ਅਤੇ ਪਪੜੀ ਵਾਲੀ ਤਵਚਾ ਯਾਨੀ ਕਿ ਸਕਿਨ ਹੋਣ ਲੱਗਦੀ ਹੈ। ਨਵੇਂ ਜ਼ਖਮ ਜਾਂ ਫਿਰ ਮੱਸੇ ਹੋਣਾ, ਬਹੁਤ ਜ਼ਿਆਦਾ ਖੁਜਲੀ ਹੋਣਾ, ਚਿਹਰੇ, ਕੰਨ ਅਤੇ ਗਰਦਨ ਦੇ ਉੱਤੇ ਵੀ ਮੋਤੀ ਵਰਗੀ ਤਵਚਾ ਦਾ ਉਭਰਨਾ ਹੋਇਆ। ਫਿਰ ਗੱਲ ਆਉਂਦੀ ਹੈ ਵੀ ਇਸ ਤੋਂ ਬਚਿਆ ਕਿਵੇਂ ਜਾ ਸਕਦਾ, ਤਾਂ ਧਿਆਨ ਨਾਲ ਜ਼ਰੂਰ ਸੁਣਿਓ। ਅਪੋਲੋ ਹਸਪਤਾਲ ਹੈਦਰਾਬਾਦ ਦੇ oncologist doctor S V S S Prasad ਦੱਸਦੇ ਨੇ ਕਿ ਕੁਝ ਆਦਤਾਂ ਨੂੰ ਅਪਣਾਉਣ ਦੇ ਨਾਲ ਤੁਸੀਂ ਆਪਣੇ ਸਕਿਨ ਕੈਂਸਰ ਤੋਂ ਤੁਸੀਂ ਬਚ ਸਕਦੇ ਹੋ। ਧੁੱਪ ਦੇ ਵਿੱਚ ਜਾਣ ਤੋਂ ਪਹਿਲਾਂ ਪੂਰੀ ਬਾਂਹ ਅਤੇ ਕੱਪੜੇ ਪਹਿਨੋ, ਸਿਰ ਸਿਰ ਨੂੰ ਢੱਕਣ ਦੇ ਲਈ ਜੋ ਕਿ ਕੈਪ ਪਹਿਨੋ ਜਾਂ ਫਿਰ ਹੈਲਮਟ ਦੀ ਵਰਤੋਂ ਕਰੋ। ਜੇਕਰ ਤੁਸੀਂ ਕਿਤੇ ਡਰਾਈਵ ਤੇ ਜਾ ਰਹੇ ਹੋ, ਟੂ ਵੀਲਰ ਦੇ ਉੱਤੇ ਜਾ ਰਹੇ ਹੋ, ਤਾਂ ਹੈਟ ਪਹਿਨੋ ਤੇ ਕਾਲੇ ਚਸ਼ਮੇ ਪਹਿਨ ਕੇ ਤੁਸੀਂ ਬਾਹਰ ਜਾਓ, ਕਿਉਂਕਿ ਕਾਲੇ ਚਸ਼ਮੇ ਪਹਿਨਣ ਦੇ ਨਾਲ ਕਿਤੇ ਤੁਹਾਡੀਆਂ ਅੱਖਾਂ ਨੂੰ ਨੁਕਸਾਨ ਨਾ ਪਹੁੰਚ ਸਕੇ। ਤਾਂ ਸਭ ਤੋਂ ਫਿਰ ਆਉਂਦਾ ਹੈਗਾ, ਸਨਸਕ੍ਰੀਨ ਜ਼ਰੂਰ ਲਗਾਓ, ਕਿਉਂਕਿ ਇਹ ਸਾਨੂੰ ਯੂਵੀ ਕਿਰਨਾਂ ਤੋਂ ਬਚਾਉਂਦਾ ਹੈਗਾ। ਜਿਸ ਜਿਹੜੀਆਂ ਕਿਰਨਾਂ ਸੂਰਜ ਦੀਆਂ ਸਿੱਧੀਆਂ ਪੈਂਦੀਆਂ ਨੇ ਚਮੜੀ ਦੇ ਉੱਤੇ, ਉਹ ਨੁਕਸਾਨ ਪਹੁੰਚਾ ਸਕਦੀਆਂ ਨੇ। ਇਸ ਕਰਕੇ ਤੁਸੀਂ ਸਨਸਕ੍ਰੀਨ ਕੋਈ ਵੀ ਲਗਾ ਸਕਦੇ ਹੋ, ਜੋ ਕਿ ਵਧੀਆ ਪ੍ਰੋਡਕਟ ਦੀ ਹੁੰਦੀ ਹੈਗੀ ਹੈ, ਉਹ ਤੁਸੀਂ ਯੂਜ਼ ਕਰ ਸਕਦੇ ਹੋ। ਤਾਂ ਜੇਕਰ ਤੁਸੀਂ ਬਾਹਰ ਜਾਂਦੇ ਹੋ ਧੁੱਪ ਦੇ ਵਿੱਚ, ਯੂਵੀ ਕਿਰਨਾਂ ਤੋਂ ਬਚਣ ਦੇ ਲਈ ਤੁਸੀਂ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰ ਸਕਦੇ ਹੋ।